ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ Husanpreet Dhimaan ਅੱਜ ਸੰਗਤ ਜੀ ਆਏ ਹਾਂ mandi gobindgarh. ਅੱਜ ਦੇ ਵਲੋਗ 'ਚ ਤੁਹਾਨੂੰ ਦਰਸ਼ਨ ਕਰਵਾਵਾਂਗੇ ਗੁਰਦੁਆਰਾ ਪਾਤਸ਼ਾਹੀ ਛੇਵੀਂ ਦੇ। ਆਹ ਸਾਹਮਣੇ ਸੰਗਤ ਜੀ ਗੁਰਦੁਆਰਾ ਸਾਹਿਬ ਦੀ ਡਿਉਢੀ ਬਣੀ ਹੋਈ ਹੈ। ਇਸ ਗੁਰਦੁਆਰਾ ਸਾਹਿਬ ਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਹੈ। ਸੰਗਰੂਰ ਤੋਂ ਇਹ ਅਸਥਾਨ ਛਿਹੱਤਰ ਕਿਲੋਮੀਟਰ ਦੇ ਆਸ-ਪਾਸ ਹੈ। ਆਓ ਹੁਣ ਕਰਦੇ ਹਾਂ ਗੱਲ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਇੱਥੇ ਆਉਣ ਦੇ ਇਤਿਹਾਸ ਬਾਰੇ। ਗਵਾਲੀਅਰ ਦੇ ਕਿਲ੍ਹੇ ਤੋਂ ਰਿਹਾਅ ਹੋਣ ਉਪਰੰਤ ਬਵੰਜਾ ਰਾਜਿਆਂ ਸਮੇਤ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਪੰਜਾਬ ਵੱਲ ਚਾਲੇ ਪਾਏ। ਗੁਰੂ ਹਰਗੋਬਿੰਦ ਸਾਹਿਬ ਜੀ ਸੋਨੀਪਤ, ਕਰਨਾਲ, ਕੁਰੂਕਸ਼ੇਤਰ, ਅੰਬਾਲੇ, ਨਥਾਣੇ, ਸ਼ੰਭੂ ਹੁੰਦੇ ਹੋਏ ਸਰਹੰਦ ਲਾਗੇ ਬ੍ਰਾਹਮਣ ਮਾਜਰਾ ਹੁੰਦੇ ਹੋਏ ਡਡਹੇੜੀ ਜੱਸੜਾਂ ਦੀ ਢਾਬ ਜਾਣੀ ਕਿ ਇਸ ਅਸਥਾਨ ਤੇ ਆ ਕੇ ਆਪਣੇ ਲਸ਼ਕਰ ਸਮੇਤ ਠਹਿਰੇ। ਉਦੋਂ mandi gobindgarh ਵਸਿਆ ਨਹੀਂ ਸੀ। ਉਹਨਾਂ ਸਮਿਆਂ ਦੇ ਵਿੱਚ ਬਾਦਸ਼ਾਹ ਕਸ਼ਮੀਰ ਜਾਂਦਾ ਹੋਇਆ ਸਰਹੰਦ ਦੇ ਸਾਰੇ ਹਫੀਜ਼ ਵਿੱਚ ਠਹਿਰਦਾ ਸੀ। ਇਸੇ ਲਈ ਗੁਰੂ ਸਾਹਿਬ ਨੇ ਕੁਝ ਦਿਨ ਇੱਥੇ ਠਹਿਰ ਕੇ ਬਾਦਸ਼ਾਹ ਨੂੰ ਉਡੀਕਣ ਦੀ ਸੋਚੀ, ਕਿਉਂਕਿ ਢਾਬ ਵਾਲੀ ਥਾਂ ਬੜੀ ਹੀ ਸੁੰਦਰ ਸੀ। ਇਸ ਢਾਬ ਉੱਤੇ ਬਹੁਤ ਹੀ ਸੋਹਣਾ ਘਣਾ ਜੰਗਲ ਸੀ। ਇੱਥੇ ਅੱਕ, ਢੱਕ ਅਤੇ ਬੇਰੀਆਂ ਦੇ ਝਾੜ ਝੁੰਡ ਬਹੁਤ ਸਨ। ਇਸ ਢਾਬ ਦੇ ਆਸ-ਪਾਸ ਇਲਾਕੇ ਦੇ ਵਿੱਚ ਡਡਹੇੜੀ, ਲੋਹਾਰ ਮਾਜਰਾ, ਮਸਰਾਲੀ, ਭਾਦਲਾ, ਫਤਿਹਗੜ੍ਹ ਨਿਉਆਂ, ਜੱਸੜਾਂ ਆਦਿ ਪਿੰਡ ਸਨ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਆਉਣ ਦੀ ਖਬਰ ਜਦੋਂ ਇਹਨਾਂ ਪਿੰਡਾਂ ਦੇ ਵਿੱਚ ਗਈ ਤਾਂ ਗੁਰੂ ਜੀ ਦੇ ਦਰਸ਼ਨਾਂ ਵਾਸਤੇ ਸੰਗਤ ਜੁੜਨ ਲੱਗੀ। ਹੁਣ ਸੰਗਤ ਜੀ ਆਪ ਦਰਸ਼ਨ ਕਰ ਰਹੇ ਹੋ ਦਰਬਾਰ ਸਾਹਿਬ ਦੇ, ਬਹੁਤ ਵੱਡਾ ਦਰਬਾਰ ਹਾਲ ਬਣਿਆ ਹੋਇਆ। ਇੱਕ ਦਿਨ ਲਾਗਲੇ ਪਿੰਡ ਜੱਸੜਾਂ ਦਾ ਵਸਨੀਕ ਜਾਨਕੀ ਦਾਸ ਧੀਮਾਨ ਨਾਮ ਦਾ ਮਿਸਤਰੀ ਕਿਤੋਂ ਕੰਮ ਕਰਕੇ ਆਪਣੇ ਲੁਹਾਰ ਦੇ ਸੰਦਾਂ ਨਾਲ ਹੀ ਗੁਰੂ ਜੀ ਦੇ ਦਰਸ਼ਨਾਂ ਨੂੰ ਆਇਆ। ਉਸ ਨੇ ਦੱਸਿਆ ਕਿ ਮੈਂ ਵਧੀਆ ਕਾਰੀਗਰ ਲੁਹਾਰ ਹਾਂ। ਉਸ ਨੂੰ ਯਾਦ ਸੀ ਕਿ ਗੁਰੂ ਜੀ ਨੇ ਸ਼ਸਤਰਾਂ ਵੱਲ ਧਿਆਨ ਦੇਣ ਵਾਲੀ ਗੱਲ ਕਹੀ ਸੀ, ਕਿਉਂ ਨਾ ਉਹ ਗੁਰੂ ਜੀ ਵਾਸਤੇ ਸ਼ਸਤਰ ਬਣਾਵੇ। ਜਾਨਕੀ ਦਾਸ ਨੇ ਗੁਰੂ ਸਾਹਿਬ ਨੂੰ ਕਿਹਾ ਕਿ ਮਹਾਰਾਜ, ਮੈਂ ਕੋਈ ਖਾਸ ਸ਼ਸਤਰ ਆਪ ਦੇ ਲਈ ਬਣਾਵਾਂਗਾ, ਮੈਨੂੰ ਬਲ ਬਖਸ਼ੋ।
ਆਨੰਦ ਸੁਣੋ ਬੜ ਭਾਗਿਓ ਚਰਨ ਮਨੋਰਥ ਪੂਰੇ।
ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸ਼ਸਤਰਾਂ ਦੀ ਅਹਿਮੀਅਤ ਸਮਝਦੇ ਹੋਏ ਕਿਹਾ ਕਿ ਭਾਈ ਤੇਗ ਸਾਹਿਬ ਬਣਾ ਕੇ ਦਿਓ, ਜੋ ਗਿਆਰਾਂ ਸ਼ੇਰ ਵਜ਼ਨ ਦਾ ਹੋਵੇ ਤੇ ਚੌੜਾ ਪੰਜ ਗਿੱਠਾਂ ਦਾ ਹੋਵੇ। ਅਸੀਂ ਤੇਰੀ ਸੇਵਾ ਯਾਦਗਾਰ ਤੌਰ ਤੇ ਰੱਖਾਂਗੇ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਮਿਸਤਰੀ ਜਾਨਕੀ ਦਾਸ ਧੀਮਾਨ ਨੂੰ ਕਿਹਾ ਕਿ ਭਾਈ ਲੋਹਾ ਲਿਆ, ਅਸੀਂ ਤੇਰੀ ਮਿਹਨਤ ਦਾ ਮੁੱਲ ਦੇਵਾਂਗੇ। ਜਾਨਕੀ ਦਾਸ ਲੁਹਾਰ ਨੇ ਕਿਹਾ ਕਿ ਗੁਰੂ ਜੀ, ਲੋਹੇ ਦੀ ਬੜੀ ਘਾਟ ਹੈ, ਇੱਥੇ ਲੋਹਾ ਨਹੀਂ ਮਿਲਦਾ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬਚਨ ਕੀਤਾ ਕਿ ਤੇਰੇ ਘਰ ਮੇ ਲੋਹਾ ਬਹੁਤ ਹੈ, ਤੂੰ ਘਰ ਜਾ ਕੇ ਵੇਖ।
ਜਾਨਕੀ ਦਾਸ ਘਰ ਗਿਆ ਤਾਂ ਉਸ ਦੀ ਘਰਵਾਲੀ ਮਾਨੋ ਦੇਵੀ ਭੱਜੀ ਆਈ ਤੇ ਕਹਿਣ ਲੱਗੀ ਕਿ ਸਾਡੇ ਘਰ ਖਬਰ ਨਹੀਂ ਕਿਆ ਹੋਇਆ, ਸਾਡੇ ਘਰ ਦੇ ਸਾਰੇ ਭਾਂਡੇ ਕਾਂਸੀ ਪਿੱਤਲ ਦੇ ਸਭ ਲੋਹੇ ਦੇ ਬਣ ਗਏ। ਜਾਨਕੀ ਦਾਸ ਹੈਰਾਨ ਹੋ ਕੇ ਕਹਿਣ ਲੱਗਾ ਕਿ ਇਹ ਸਭ ਲੀਲਾ ਗੁਰੂ ਜੀ ਦੀ ਹੈ। ਮੈਂ ਉਹਨਾਂ ਨੂੰ ਕਿਹਾ ਸੀ ਕਿ ਸ਼ਸਤਰ ਬਣਾਉਣ ਵਾਸਤੇ ਮੇਰੇ ਕੋਲ ਲੋਹਾ ਨਹੀਂ, ਉਹ ਕਹਿੰਦੇ ਤੂੰ ਘਰ ਜਾ ਕੇ ਵੇਖ। ਇਹ ਸੰਗਤ ਜੀ ਗੁਰਦੁਆਰਾ ਸਾਹਿਬ ਦਾ ਇਤਿਹਾਸ ਬੋਰਡ ਤੇ ਲਿਖਿਆ ਹੋਇਆ, ਤੁਸੀਂ ਇੱਥੋਂ ਪੜ੍ਹ ਸਕਦੇ ਹੋ। ਜਾਨਕੀ ਦਾਸ ਤੇ ਉਸ ਦੀ ਪਤਨੀ ਨੇ ਬਰਤਨਾਂ ਦੀ ਪੰਡ ਬੰਨ੍ਹ ਇਸ ਅਸਥਾਨ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਅੱਗੇ ਰੱਖੀ, ਕਿਹਾ ਕਿ ਅਸੀਂ ਗਰੀਬ ਮਾਰੇ ਗਏ, ਸਾਡੇ ਸਾਰੇ ਭਾਂਡੇ ਲੋਹੇ ਦੇ ਬਣ ਗਏ। ਗੁਰੂ ਸਾਹਿਬ ਨੇ ਕਿਹਾ ਕਿ ਭਾਈ ਸੇਵਾ ਕਰੋ, ਸ਼ਸਤਰ ਬਣਾਓ। ਘਰ ਜਾ ਕੇ ਉਸ ਦੇ ਸਾਰੇ ਬਰਤਨ ਚਾਂਦੀ ਦੇ ਬਣ ਗਏ। ਸੰਗਤ ਜੀ, ਇਸ ਸਾਈਡ ਗੁਰਦੁਆਰਾ ਸਾਹਿਬ ਦਾ ਨਵਾਂ ਨਿਰਮਾਣ ਹੋ ਰਿਹਾ। ਇਸ ਅਸਥਾਨ ਤੇ ਹੀ ਗੁਰੂ ਹਰਗੋਬਿੰਦ ਸਾਹਿਬ ਜੀ ਆ ਕੇ ਬਿਰਾਜੇ ਸਨ। ਹਾਲੇ ਸਾਲ ਡੇਢ ਸਾਲ ਹੋਰ ਲੱਗ ਜਾਣਾ ਹੈ ਇਸ ਇਮਾਰਤ ਨੂੰ ਤਿਆਰ ਹੋਣ ਵਾਸਤੇ। ਭਵਿੱਖ ਦੇ ਵਿੱਚ ਇਸ ਸਾਈਡ ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਜਾਵੇਗਾ। ਅਗਲੇ ਦਿਨ ਜਾਨਕੀ ਦਾਸ ਗੁਰੂ ਸਾਹਿਬ ਦੇ ਕੋਲ ਆਇਆ ਤਾਂ ਇੰਨੇ ਨੂੰ ਸਰਹੰਦ ਦਾ ਬੇਲੀ ਰਾਮ ਧੀਮਾਨ ਗੁਰੂ ਜੀ ਦੇ ਦਰਸ਼ਨਾਂ ਨੂੰ ਆਇਆ। ਉਸ ਨੇ ਕਿਹਾ ਕਿ ਗੁਰੂ ਜੀ, ਲੋਹਾ ਮੈਂ ਦੇਵਾਂਗਾ। ਉਸ ਨੇ ਲੋਹਾ ਲਿਆ ਗੁਰੂ ਸਾਹਿਬ ਦੇ ਅੱਗੇ ਭੇਟ ਕਰ ਦਿੱਤਾ। ਸਾਹਮਣੇ ਸੰਗਤ ਜੀ ਲੰਗਰ ਹਾਲ ਬਣਿਆ ਹੋਇਆ, ਚੌਵੀ ਘੰਟੇ ਇਸ ਅਸਥਾਨ ਤੇ ਲੰਗਰ ਚੱਲਦਾ, ਕੋਈ ਵੀ ਸੰਗਤ ਇਸ ਗੁਰੂ ਘਰੋਂ ਭੁੱਖੀ ਨਹੀਂ ਜਾਂਦੀ। ਗੁਰੂ ਸਾਹਿਬ ਨੇ ਜਾਨਕੀ ਦਾਸ ਨੂੰ ਕਿਹਾ ਕਿ ਭਾਈ ਸ਼ਸਤਰ ਬਣਾਉਣੇ ਸ਼ੁਰੂ ਕਰ ਦਿਓ। ਜਾਨਕੀ ਦਾਸ ਨੇ ਸ਼ਸਤਰ ਬਣਾਉਣ ਦੀ ਤਿਆਰੀ ਸ਼ੁਰੂ ਕਰ ਦਿੱਤੀ। ਉਸ ਨੇ ਹੋਰ ਸਾਥੀ ਆਸੇ-ਪਾਸੇ ਦੇ ਪਿੰਡਾਂ ਤੋਂ ਬੁਲਾਏ। ਲੋਹਾਰ ਮਾਜ਼ਰਾ ਤੋਂ ਮਨਸ਼ਾ ਗੋਤ ਖੱਤੀ, ਹੀਰਾ ਤੋਂ ਬਿਸ਼ਨਾ ਗੋਤ ਧੀਮਾਨ, ਭਾਦਲੇ ਤੋਂ ਰੌਣਕੀ ਰਾਮ ਗੋਤ ਧੀਮਾਨ ਆਏ। ਇਹਨਾਂ ਸਭ ਨੇ ਰਲ ਕੇ ਕੁਝ ਲੋਹਾ ਹੋਰ ਜੁਟਾ ਢਾਬ ਕੋਲ ਖੂਹ ਅਤੇ ਕੋਠੇ ਪਾਸ ਸ਼ਸਤਰ ਬਣਾਉਣੇ ਸ਼ੁਰੂ ਕਰ ਦਿੱਤੇ। ਇਸ ਸਾਈਡ ਸੰਗਤਾਂ ਵਾਸਤੇ ਲੰਗਰ ਤਿਆਰ ਹੁੰਦਾ ਹੈ। ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਸ਼ਿਕਾਰ ਦਾ ਬਹੁਤ ਸ਼ੌਂਕ ਸੀ। ਗੁਰੂ ਹਰਗੋਬਿੰਦ ਸਾਹਿਬ ਦੇ ਸ਼ਿਕਾਰ ਦਾ ਜ਼ਿਕਰ ਕਰਦੇ ਹੋਏ ਭਾਈ ਗੁਰਦਾਸ ਜੀ ਲਿਖਦੇ ਹਨ, ਕੁੱਤੇ ਰੁੱਖ ਸ਼ਿਕਾਰ ਖਿਲਾਇਆ। ਇੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਹਰ ਦੂਜੇ ਤੀਜੇ ਦਿਨ ਭਾਦਲਾ, ਫਤਿਹਗੜ੍ਹ, ਨਿਉਆਂ, ਮੂਤੋ ਆਦਿਕ ਟਿੱਬੇ ਜੰਗਲਾਂ ਦੇ ਵਿੱਚ ਸ਼ਿਕਾਰ ਵਾਸਤੇ ਜਾਂਦੇ ਸਨ, ਕਿਉਂਕਿ ਮੂਤੋ ਤੋਂ ਲੈ ਕੇ ਦਲੂਆ, ਬਡਲਾ, ਖੁਮਾਨੋ ਤੱਕ ਝਾੜ ਝੁੰਡ ਰੇਤਲੇ ਟਿੱਬੇ ਬੇਸ਼ੁਮਾਰ ਹੁੰਦੇ ਸਨ ਅਤੇ ਮਿਰਗਾਂ, ਗਿੱਦੜ, ਸੂਰ, ਖਰਗੋਸ਼, ਭੇੜੀਏ ਆਮ ਪਾਏ ਜਾਂਦੇ ਸਨ। ਗੁਰੂ ਹਰਗੋਬਿੰਦ ਸਾਹਿਬ ਜੀ ਸ਼ਿਕਾਰ ਖੇਡ ਅਤੇ ਹੋਰ ਪਿੰਡਾਂ ਦੇ ਵਿੱਚ ਨਾਮ ਦਾ ਉਪਦੇਸ਼ ਦਿੰਦੇ ਹੋਏ ਵਾਪਿਸ ਇਸ ਢਾਬ ਦੇ ਉੱਪਰ ਆ ਬਿਰਾਜਦੇ।
ਇਹ ਸੰਗਤ ਜੀ, ਜੋ ਤੁਹਾਨੂੰ ਮੈਂ ਇਤਿਹਾਸ ਦੱਸ ਰਿਹਾ ਤੇ ਬੋਰਡਾਂ ਤੇ ਲਿਖਿਆ ਹੋਇਆ, ਇਸ ਦੀ ਖੋਜ ਲੇਖਕ ਹਰਪ੍ਰੀਤ ਸਿੰਘ ਨਾਜ਼ ਵੱਲੋਂ ਕੀਤੀ ਗਈ ਹੈ। ਇੱਕ ਦਿਨ ਗੁਰੂ ਜੀ ਨੇ ਜਾਨਕੀ ਦਾਸ ਧੀਮਾਨ ਨੂੰ ਕਿਹਾ ਕਿ ਹੁਣ ਅਸੀਂ ਚਲੇ ਜਾਵਾਂਗੇ, ਜੋ ਤੂੰ ਕੰਮ ਕੀਤਾ ਏ ਜਰਾ ਵਿਖਾ ਤਾਂ ਸਹੀ। ਗੁਰੂ ਜੀ ਨੇ ਤੇਗਾ ਹੱਥ ਦੇ ਵਿੱਚ ਲੈ ਕੇ ਵੇਖਿਆ, ਪਰਖਿਆ ਤੇ ਬੜੇ ਪ੍ਰਸੰਨ ਹੋਏ। ਗੁਰਦੁਆਰਾ ਸਾਹਿਬ ਦੇ ਲਹਿੰਦੇ ਵੱਲ ਜਿਸ ਥਾਂ ਤੇ ਹੁਣ ਇਹ ਸਰੋਵਰ ਹੈ, ਕਿਸੇ ਵੇਲੇ ਇੱਥੇ ਢਢੇੜੀ ਜੱਸੜਾਂ ਦੀ ਇੱਕ ਸਾਂਝੀ ਢਾਬ ਹੁੰਦੀ ਸੀ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਨਾਲ ਦੇ ਸਿੰਘਾਂ ਨੂੰ ਕਿਹਾ ਕਿ ਕਾਰੀਗਰਾਂ ਨੂੰ ਦਸ ਦਸ ਮੋਹਰਾਂ ਦੇਵੋ, ਪਰ ਜਾਨਕੀ ਦਾਸ ਨੇ ਕਿਹਾ ਕਿ ਸਾਡੀ ਸੇਵਾ ਮਨਜ਼ੂਰ ਕਰੋ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਿਹਾ ਕਿ ਅਸੀਂ ਸ਼ਸਤਰਾਂ ਦੀ ਬਣਵਾਈ ਜ਼ਰੂਰ ਦੇਵਾਂਗੇ। ਗੁਰੂ ਜੀ ਦੇ ਕਹਿਣ ਤੇ ਜਾਨਕੀ ਦਾਸ ਨੇ ਪੰਜ ਪੰਜ ਮੋਹਰਾਂ ਲੈ ਕੇ ਸਭ ਕਾਰੀਗਰਾਂ ਨੂੰ ਦਿੱਤੀਆਂ। ਗੁਰੂ ਜੀ ਨੇ ਕਿਹਾ ਕਿ ਜਾਨਕੀ ਦਾਸ, ਕੋਈ ਹੋਰ ਇੱਛਾ ਹੈ ਤਾਂ ਮੰਗ। ਜਾਨਕੀ ਦਾਸ ਨੇ ਗੁਰੂ ਜੀ ਨੂੰ ਕਿਹਾ ਕਿ ਇਸ ਅਸਥਾਨ ਤੇ ਲੋਹੇ ਦੀ ਬੜੀ ਘਾਟ ਹੈ। ਗੁਰੂ ਜੀ ਨੇ ਪ੍ਰਸੰਨ ਹੋ ਕੇ ਇਸ ਅਸਥਾਨ ਨੂੰ ਲੋਹਾ ਨਗਰੀ ਹੋਣ ਦਾ ਵਰ ਦਿੱਤਾ। ਉਹਨਾਂ ਨੇ ਕਿਹਾ ਕਿ ਇਸ ਜਗ੍ਹਾ ਦੀ ਖਿੱਚ ਦੂਰ ਦੁਰੇਡਿਓਂ ਲੋਹਾ ਲੈ ਕੇ ਆਵੇਗੀ ਅਤੇ ਇਸ ਬੇਰੌਣਕੀ ਜਗ੍ਹਾ ਤੇ ਇੱਕ ਸੁੰਦਰ ਸ਼ਹਿਰ ਵਸ ਜਾਵੇਗਾ, ਜੋ ਚਾਰੇ ਦਿਸ਼ਾਵਾਂ ਨੂੰ ਫੈਲੇਗਾ। ਜਾਨਕੀ ਦਾਸ ਨੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਮਿਹਰਾਂ ਦੇ ਦਾਤਾ, ਜੇ ਆਪ ਹੋਰ ਦਿਆਲੂ ਹੋ ਤਾਂ ਮੇਰੀ ਮਾਤਾ ਜਨਮ ਤੋਂ ਅੰਧੀ ਹੈ, ਉਸ ਨੂੰ ਸੰਸਾਰ ਵਿਖਾ ਦੇਵੋ। ਗੁਰੂ ਜੀ ਨੇ ਕਿਹਾ ਕਿ ਕੱਲ੍ਹ ਚੇਤਰ ਦੀ ਪੂਰਨਮਾਸ਼ੀ ਹੈ, ਅਸੀਂ ਇਸ ਢਾਬ ਤੇ ਇਸ਼ਨਾਨ ਕਰਾਂਗੇ। ਮਗਰੋਂ ਤੂੰ ਆਪਣੀ ਮਾਤਾ ਸ਼ੋਭੀ ਨੂੰ ਇਸ਼ਨਾਨ ਕਰਵਾ ਦੇਵੀਂ, ਕਰਤਾਰ ਭਲੀ ਕਰੇਗਾ। ਅਗਲੇ ਦਿਨ ਗੁਰੂ ਸਾਹਿਬ ਜੀ ਨੇ ਇਸ ਅਸਥਾਨ ਤੇ ਇਸ਼ਨਾਨ ਕੀਤਾ ਤੇ ਵਾਹਿਗੁਰੂ ਦਾ ਤਿੰਨ ਵਾਰ ਨਾਮ ਜਪਿਆ। ਨਾਲ ਦੇ ਸਿੰਘਾਂ ਨੇ ਤਿੰਨ ਵਾਰ ਨਾਮ ਜਪਣ ਦਾ ਕਾਰਨ ਪੁੱਛਿਆ ਤੇ ਉਹਨਾਂ ਨੇ ਕਿਹਾ ਕਿ ਇਹ ਤਿੰਨ ਜਨਮ ਦੀ ਅੰਧੀ ਸੀ। ਗੁਰੂ ਸਾਹਿਬ ਦੇ ਇਸ਼ਨਾਨ ਕਰਨ ਮਗਰੋਂ ਜਾਨਕੀ ਦਾਸ ਦੀ ਮਾਤਾ ਨੇ ਇਸ ਅਸਥਾਨ ਤੇ ਇਸ਼ਨਾਨ ਕੀਤਾ ਤੇ ਉਸ ਨੂੰ ਦਿਖਣਾ ਸ਼ੁਰੂ ਹੋ ਗਿਆ। ਗੁਰੂ ਸਾਹਿਬ ਸਵਾ ਮਹੀਨਾ ਚਾਲੀ ਦਿਨ ਇਸ ਅਸਥਾਨ ਤੇ ਠਹਿਰੇ ਅਤੇ ਸੰਗਤਾਂ ਨੂੰ ਨਾਮ ਬਾਣੀ ਦਾ ਉਪਦੇਸ਼ ਦਿੰਦੇ ਹੋਏ ਨਸਰਾਈ ਵੱਲ ਚਲੇ ਗਏ। ਗੁਰੂ ਜੀ ਦੇ ਇੱਥੋਂ ਜਾਣ ਤੋਂ ਬਾਅਦ ਮੁਗਲ ਹਕੂਮਤ ਦੌਰਾਨ ਇਸ ਅਸਥਾਨ ਦੀ ਸੇਵਾ ਸੰਭਾਲ ਨਾ ਹੋ ਸਕੀ। ਫੇਰ ਕਾਫੀ ਸਮਾਂ ਬੀਤਣ ਤੋਂ ਬਾਅਦ ਨਿਹਾਲ ਸਿੰਘ ਭੰਗੂ ਨੇ ਇਸ ਅਸਥਾਨ ਤੇ ਖਣਾਂ ਦਾ ਕੱਚਾ ਕੋਠਾ ਬਣਾ ਕੇ ਦਰਬਾਰ ਸਾਹਿਬ ਦੀ ਉਸਾਰੀ ਕਰਵਾਈ। ਉਹਨਾਂ ਨੇ ਇਸ ਅਸਥਾਨ ਦੇ ਨਾਲ ਹੀ ਇੱਕ ਪਿੰਡ ਦੀ ਮੌੜੀ ਗੱਡ ਦਿੱਤੀ ਅਤੇ ਪਿੰਡ ਦਾ ਨਾਮ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਾਮ ਤੇ ਰੱਖਿਆ mandi gobindgarh. ਗੁਰੂ ਹਰਗੋਬਿੰਦ ਸਾਹਿਬ ਜੀ ਨੇ ਜਾਨਕੀ ਦਾਸ ਨੂੰ ਕਿਹਾ ਸੀ ਕਿ ਤੇਰੀ ਕੌਮ ਦਾ ਲੁਹਾਰ ਘਰਾਣਾ ਪੱਛਮ ਦਿਸ਼ਾ ਤੋਂ ਆਵੇਗਾ। ਉਸ ਸਮੇਂ ਪਾਕਿਸਤਾਨ ਤੋਂ ਸਰਦਾਰ ਮਾਨ ਸਿੰਘ ਖਾਲਸਾ, ਸਰਦਾਰ ਜਸਵੰਤ ਸਿੰਘ ਖਾਲਸਾ ਅਤੇ ਰਾਮ ਸਿੰਘ ਖਾਲਸਾ ਦਾ ਪਰਿਵਾਰ ਇੱਥੇ ਆਇਆ ਤੇ ਲੋਹੇ ਦਾ ਕਾਰੋਬਾਰ ਸ਼ੁਰੂ ਕਰਕੇ ਕਾਮਯਾਬ ਹੋਇਆ। ਉਹਨਾਂ ਨੇ ਮਿਹਰ ਸਿੰਘ ਭੰਗੂ ਅਤੇ ਮਹਾਪੁਰਸ਼ ਸੰਤ ਬਾਬਾ ਜੈਮਲ ਸਿੰਘ ਭੂਰੀ ਵਾਲੇ, ਸੰਤ ਪ੍ਰੀਤਮ ਸਿੰਘ ਜੀ ਅੰਬੇ ਮਾਜਰਾ, ਸੰਤ ਸ਼ਮਸ਼ੇਰ ਸਿੰਘ ਜੀ ਰਾੜੇ ਵਾਲੇ ਅਤੇ ਸੰਤ ਮਹਿੰਦਰ ਸਿੰਘ ਜੀ ਭੋਰਨੇ ਵਾਲੇ ਅਤੇ ਸੰਗਤਾਂ ਦੇ ਸਹਿਯੋਗ ਨਾਲ ਦਰਬਾਰ ਸਾਹਿਬ ਦੀ ਵੱਡੀ ਇਮਾਰਤ ਦੀ ਸੇਵਾ ਉੱਨੀ ਸੌ ਪਚਵੰਜਾ ਦੇ ਵਿੱਚ ਕਰਵਾਈ। ਗੁਰੂ ਸਾਹਿਬ ਦੇ ਬਚਨ ਪੂਰੇ ਹੋਏ। ਅੱਜ ਇਹ ਸ਼ਹਿਰ ਏਸ਼ੀਆ ਦੀ ਸਭ ਤੋਂ ਵੱਡੀ ਲੋਹੇ ਦੀ ਮੰਡੀ ਹੈ। ਹੁਣ ਸੰਗਤ ਜੀ ਤੁਹਾਨੂੰ ਦਰਸ਼ਨ ਕਰਵਾਵਾਂਗੇ ਮੰਜੀ ਸਾਹਿਬ ਦੇ। ਇਸ ਅਸਥਾਨ ਤੇ ਹੀ ਗੁਰੂ ਸਾਹਿਬ ਜੀ ਆ ਕੇ ਬਿਰਾਜੇ ਸਨ। ਗੁਰੂ ਜੀ ਦੇ ਵਿਰਾਜਣ ਵਾਲੀ ਥਾਂ ਤੇ ਮੰਜੀ ਸਾਹਿਬ ਦੇ ਰੂਪ ਦੇ ਵਿੱਚ ਯਾਦਗਾਰ ਬਣਾ ਦਿੱਤੀ ਗਈ ਹੈ। ਇਸ ਅਸਥਾਨ ਤੇ ਹੀ ਗੁਰੂ ਹਰਗੋਬਿੰਦ ਸਾਹਿਬ ਜੀ ਸੰਗਤਾਂ ਨੂੰ ਬਹਿ ਕੇ ਬਾਣੀ ਤੇ ਨਾਮ ਦਾ ਉਪਦੇਸ਼ ਦਿੰਦੇ ਸਨ। ਆਪ ਵੀ ਸੰਗਤ ਜੀ ਕਰੋ ਇਸ ਅਸਥਾਨ ਦੇ ਦਰਸ਼ਨ। ਗੁਰੂ ਸਾਹਿਬ ਦੇ ਇਸ ਅਸਥਾਨ ਤੇ ਆਉਣ ਦੀ ਖੁਸ਼ੀ ਦੇ ਵਿੱਚ ਫੱਗਣ ਦੀ ਪੰਚਮੀ ਤੇ ਚੇਤਰ ਦੀ ਪੂਰਨਮਾਸ਼ੀ ਤੱਕ ਚਾਲੀ ਦਿਨਾਂ ਦਾ ਸਾਲਾਨਾ ਸਮਾਗਮ ਜੋੜ ਮੇਲੇ ਦੇ ਰੂਪ ਦੇ ਵਿੱਚ ਮਨਾਇਆ ਜਾਂਦਾ ਹੈ। ਇਸ ਤੋਂ ਇਲਾਵਾ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਵੀ ਮਨਾਇਆ ਜਾਂਦਾ ਹੈ। ਪੂਰਨਮਾਸ਼ੀ ਵਾਲੇ ਦਿਨ ਸੰਗਤਾਂ ਦਾ ਭਾਰੀ ਇਕੱਠ ਹੁੰਦਾ ਹੈ। ਇਸ ਅਸਥਾਨ ਤੇ ਸੰਗਤ ਜੀ ਪੁਰਾਤਨ ਇੱਟਾਂ ਦਾ ਹੀ ਥੜਾ ਸਾਹਿਬ ਬਣਿਆ ਹੋਇਆ ਹੈ। ਉਸ ਪੁਰਾਤਨ ਅਸਥਾਨ ਨੂੰ ਉਵੇਂ ਹੀ ਸਾਂਭਿਆ ਹੋਇਆ ਹੈ। ਇਸ ਜਗ੍ਹਾ ਸੰਗਤ ਜੀ ਇੱਕ ਬਹੁਤ ਵੱਡਾ ਬੇਰੀ ਦਾ ਰੁੱਖ ਸੀ, ਜਿਸ ਦੇ ਨਾਲ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣਾ ਘੋੜਾ ਬੰਨ੍ਹਿਆ ਸੀ, ਪਰ ਕਾਰ ਸੇਵਾ ਦੌਰਾਨ ਇਹ ਬੇਰੀ ਦਾ ਰੁੱਖ ਵੱਢ ਦਿੱਤਾ ਗਿਆ ਹੈ। ਪਿੱਛੇ ਜੇ ਕਿਹਾ ਜਾਂਦਾ ਹੈ ਕਿ ਸ਼੍ਰੋਮਣੀ ਕਮੇਟੀ ਦੇ ਨਾਲ ਇਸ ਰੁੱਖ ਨੂੰ ਵੱਢਣ ਦੇ ਪਿੱਛੇ ਬਹੁਤ ਲੜਾਈ ਹੋਈ ਹੈ। ਪੁਰਾਤਨ ਨਿਸ਼ਾਨੀਆਂ ਅਸੀਂ ਗਵਾ ਕੇ ਬਹਿ ਜਾਂਦੇ ਹਾਂ। ਹੁਣ ਸੰਗਤ ਜੀ ਤੁਹਾਨੂੰ ਦਰਸ਼ਨ ਕਰਵਾਵਾਂਗੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਵਿੱਤਰ ਕੜਿਆਂ ਦੇ। ਅਸੀਂ ਆਪਣੇ ਆਪ ਨੂੰ ਭਾਗਾਂ ਵਾਲੇ ਸਮਝਦੇ ਹਾਂ ਕਿ ਸਾਨੂੰ ਇਹਨਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਮੈਂ ਉਮੀਦ ਕਰਦਾ ਕਿ ਤੁਹਾਨੂੰ ਅੱਜ ਦਾ ਵਲੋਗ ਜ਼ਰੂਰ ਪਸੰਦ ਆਇਆ ਹੋਵੇਗਾ। ਇਸੇ ਤਰ੍ਹਾਂ ਦੇ ਹੋਰ ਇਤਿਹਾਸਿਕ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਤੁਸੀਂ ਮੇਰੇ ਚੈਨਲ ਹੁਸਨਪ੍ਰੀਤ ਧੀਮਾਨ ਨੂੰ ਸਬਸਕ੍ਰਾਈਬ ਕਰੋ ਦੋਸਤੋ। ਬਹੁਤ ਬਹੁਤ ਧੰਨਵਾਦ ਜੀ।